ਧਰਮ ਦੀ ਪੌੜੀ ਦਾ ਪਹਿਲਾ ਡੰਡਾ ਹੀ ਸ਼ਰਧਾ ਹੈ, ਭਾਵਨਾ ਹੈ, ਆਸਥਾ ਹੈ, ਵਿਸ਼ਵਾਸ ਹੈ। ਜੇ ਤੁਸੀਂ ਵਿਸ਼ਵਾਸ ਤੋਂ ਬਿਨਾਂ ਕਿਸੇ ਡਾਕਟਰ ਤੋਂ ਦਵਾਈ ਵੀ ਲੈ ਕੇ ਖਾ ਲਓ ਤੇ ਤੁਹਾਨੂੰ ਆਰਾਮ ਨਹੀਂ ਆਏਗਾ, ਤੇ ਜੇ ਵਿਸ਼ਵਾਸ ਕਰਕੇ ਖਾ ਲਓ ਤੇ ਰਾਖ ਦੀ ਪੁੜੀ ਨਾਲ ਵੀ ਆਰਾਮ ਆ ਜਾਂਦਾ ਹੈ। ਮਨੋਬਲ ਹੋਣਾ ਚਾਹੀਦਾ, ਮੈਂ ਦਵਾਈ ਖਾਧੀ, ਮੈਂ ਠੀਕ ਹੋ ਜਾਵਾਂ। ਤੇ ਜੇ ਬੰਦਾ ਆਖੇ, ਹੁਣ ਅੱਜ ਸਾਡੇ ਸਮਾਜ ਦੀ ਬਹੁਤ ਜ਼ਿਆਦਾ ਹਾਲਾਤ ਇਹ ਨੇ, ਫਲਾਣਾ ਕੰਮ ਨਹੀਂ ਸੀ ਬਣਦਾ ਜੀ, ਮੈਂ ਆਖਿਆ ਚਲੋ ਅਰਦਾਸ ਹੀ ਕਰਾ ਕੇ ਵੇਖ ਲਈਏ। ਅਰਦਾਸ ਕਰਾ ਕੇ ਵੇਖ ਲਈਏ ਦਾ ਭਾਵ ਕਿ ਵਿਸ਼ਵਾਸ ਨਹੀਂ ਗਾ, ਚਲੋ ਚੈੱਕ ਕਰ ਲਈਏ, ਸ਼ਾਇਦ ਗੱਲ ਬਣ ਜਾਏ। ਪੁਰਾਤਨ ਗੁਰਸਿੱਖਾਂ ਦਾ ਇਹ ਵਿਸ਼ਵਾਸ ਹੁੰਦਾ ਸੀ। ਮਹਾਰਾਜ ਨੇ ਜੋ ਬਾਣੀ 'ਚ ਲਿਖਿਆ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇਹੁ ਸਵਾਰ ਸਤਿਗੁਰ ਸੱਚ ਸਾਖੀਐ। ਸਿੱਖ ਤੇ ਸਿੱਧਾ ਆ ਕੇ ਆਪਣੇ ਗੁਰੂ ਨੂੰ ਕਹਿੰਦਾ ਹੈ, ਮਹਾਰਾਜ ਮੇਰਾ ਕੰਮ ਹੈ, ਤੁਸੀਂ ਕਰਨਾ ਹੈ। ਤੇ ਜਿਨ੍ਹਾਂ ਦਾ ਵਿਸ਼ਵਾਸ ਹੈ ਉਹਨਾਂ ਤੇ ਉਹ ਕਰਦਾ ਵੀ।